ਇੱਕ ਨਾ ਤੁਹਾਡੀ ਲਾਈਫ ਦਿਖਾਉਣੀ ਚਾਹੁੰਦਾ। ਲੋਕਾਂ ਨੂੰ ਲੱਗਦਾ ਕਿ ਕੁੜੀ ਆਟੋ ਚਲਾਉਂਦੀ ਆ, ਵਧੀਆ ਟੌਰ ਨਾਲ ਜਿੰਦੀ ਆ, ਪਰ ਕਿਹੜੀਆਂ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਉਹ ਕਿਸੇ ਨੂੰ ਨਹੀਂ ਪਤਾ।
ਮੁਸ਼ਕਲਾਂ ਤਾਂ ਜੀ ਕਈ ਬਜ਼ੁਰਗ ਬੀਬੀਆਂ ਆਉਂਦੀਆਂ ਨੇ, ਕਹਿੰਦੀਆਂ ਜੀ, ਅਸੀਂ ਕਹਿ ਦਿੰਦੇ ਜੀ ਇੰਨੇ ਪੈਸੇ ਲੈਣੇ, 20 ਰੁਪਏ ਸਵਾਰੀ ਲੈਣੇ ਆ।
ਹੂੰ।
ਉਹ ਕਹਿ ਦਿੰਦੇ ਕਿ 10 'ਚ ਤਾਂ ਤੁਸੀਂ ਜਾਪਦੇ ਫਿਰਦੇ ਹੋ, ਧੱਕੇ ਖਾਂਦੇ ਫਿਰਦੇ ਹੋ। ਲੇਡੀਜ਼ ਹੋ ਕੇ ਵੀ ਸਾਨੂੰ ਕਦੇ ਮੁੱਦਾ ਨਾ ਮਾਰਦੇ ਉੱਥੇ ਜੇ ਜਾ ਕੇ ਵੀ ਅਸੀਂ ਕੁੜੀ ਨਾਲ ਕਿਉਂ ਬੈਠੀਏ। ਜ਼ਿਆਦਾਤਰ ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਸੀਗੀ। ਉਹ ਕਹਿੰਦੇ ਸੀ ਵੀ ਅਸੀਂ ਕੁੜੀ ਨਾਲ ਨਹੀਂ ਜਾਣਾ।
ਠੀਕ ਹੈ।
ਨੰਬਰ ਵੀ ਮੇਰਾ ਉੱਥੇ ਹੀ ਰਹਿੰਦਾ ਸੀ, 2-2 3-3 ਘੰਟਿਆਂ ਬਾਅਦ ਨੰਬਰ ਆਉਂਦਾ ਸੀ, ਉਦੋਂ ਵੀ ਕਹਿ ਦਿੰਦੇ ਸੀ ਵੀ ਅਸੀਂ ਕੁੜੀ ਨਾਲ ਨਹੀਂ ਜਾਣਾ। ਬਹੁਤ ਕੁਛ ਹੁੰਦਾ ਜੀ, ਅਗਲਾ ਹੀ ਸੋਚਦਾ ਸਾਨੂੰ ਮੰਜੀ ਵਿਛਾ ਕੇ ਘਰੇ ਛੱਡ ਆਵੇ।
ਅੱਛਾ।
ਇਕੱਲਾ ਇਹ ਨਹੀਂ ਕਹਿੰਦੇ, ਬਹੁਤ ਕੁਛ ਕਹਿੰਦੇ ਆ ਲੋਕ। ਮੈਨੂੰ ਲੱਗਿਆ ਜਿੱਥੋਂ ਤੱਕ ਵੀ ਆਪਾਂ ਨੂੰ ਕਰਨਾ ਚਾਹੀਦਾ ਵੀ ਹਰ ਇੱਕ ਕੰਮ ਮਰਦ ਹੀ ਥੋੜ੍ਹੀ ਕਰ ਸਕਦਾ, ਇੱਕ ਔਰਤ ਨੂੰ ਵੀ ਜਜ਼ਬਾ ਦਿਖਾਉਣਾ ਚਾਹੀਦਾ। ਆਪਾਂ ਕਿਸੇ ਦੇ ਅਗਰ ਘਰੇਲੂ ਕੰਮ ਕਰਦੇ ਹਾਂ ਤਾਂ ਆਪਾਂ ਉਹਨਾਂ ਦੇ ਗੁਲਾਮ ਹੋ ਕੇ ਰਹਿ ਜਾਂਦੇ ਹਾਂ।
ਹੂੰ।
ਉਹਨਾਂ ਦੀ ਗੁਲਾਮੀ ਕਰਨ ਨਾਲੋਂ ਬਿਹਤਰ ਮੈਨੂੰ ਇਹ ਲੱਗਿਆ।
ਵੀ ਕਿਸੇ ਦੇ ਵੱਡੇ ਨੌਕਰ ਬਣਨ ਦੀ ਬਜਾਏ ਆਪਦੇ ਛੋਟੇ ਮਾਲਕ ਬਣ ਜਾਈਏ।
ਬਿਲਕੁਲ।
ਸਿੱਖਿਆ ਸੀ?
ਹਾਂਜੀ।
ਕਿੰਨਾ ਟਾਈਮ ਲਾਇਆ?
ਇੱਕ ਦਿਨ ਹੀ ਲਾਇਆ ਸੀ।
ਇੱਕ ਦਿਨ ਚ ਸਿੱਖ ਗਏ? ਕਮਾਲ ਆ, ਇੱਕ ਦਿਨ ਚ ਕਿਵੇਂ ਸਿੱਖ ਗਏ?
ਬਸ ਇੱਕ ਦਿਨ 'ਚ ਸਿੱਖ ਗਏ ਜੀ। ਕਿਸ਼ਤਾਂ ਤੇ ਚੱਲੀ ਜਾਂਦਾ ਵਿਚਾਰਾ, ਹਜੇ ਤੱਕ ਤਾਂ ਆਪਦਾ ਹੋਇਆ ਹੀ ਨਹੀਂਗਾ।
ਅੱਛਾ, ਹਜੇ ਕਿਸ਼ਤਾਂ ਭਰ ਰਹੇ ਹੋ?
ਹਾਂਜੀ।
ਕਿਸ਼ਤ ਵਧੀਆ ਨਿਕਲ ਜਾਂਦੀ ਹੈ?
ਬਸ ਕੱਢੀ ਜਾਂਦੇ ਹਾਂ ਜੀ, ਕੋਸ਼ਿਸ਼ ਕਰਦੇ ਹਾਂ। ਥੋੜ੍ਹਾ ਆਪਾਂ ਗਰੀਬ ਘਰੋਂ ਆ ਤੇ ਹਸਬੈਂਡ ਹੈਗੇ ਆ, ਮਤਲਬ ਜੋ ਦਿਹਾੜੀ ਮਜ਼ਦੂਰੀ ਕਰਦੇ ਆ, ਜਿਸ ਕਰਕੇ ਬਸ ਫਿਰ ਖੁਦ ਵੀ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ।
ਹੂੰ।
ਗੱਡੀ 'ਚੋਂ ਹੀ ਲਾਹ ਲੈਂਦੇ ਆ ਜੀ ਸਵਾਰੀ, ਹੋ ਜਾਂਦਾ ਇੱਦਾਂ ਦਾ ਵੀ ਕਈ ਵਾਰ।
ਅੱਛਾ, ਫਿਰ ਇਦਾਂ ਇਹ ਨਹੀਂ ਲੱਗਿਆ ਕਿ ਇੱਕ ਕੁੜੀ ਹੋ ਕੇ ਨਾਲ ਇਦਾਂ ਕਰਨਾ ਮੁਸ਼ਕਲ ਜਿਹੀ ਨਹੀਂ ਲੱਗੀ?
ਲੱਗਦੀ ਸੀ ਸਰ ਪਹਿਲਾਂ ਪਹਿਲਾਂ, ਹੁਣ ਪਰ ਕੋਈ ਨਹੀਂ ਲੱਗਦਾ। ਹੁਣ ਆਪਣੇ ਆਪ ਨੂੰ ਵੈਸੇ ਫਿਲਹਾਲ ਮੈਂ ਕੁੜੀ ਸਮਝਦੀ ਨਹੀਂ।
ਕਿੰਨਾ ਹੁਣ? ਠੀਕ ਹੈ।
ਠੀਕ ਹੈ, ਪਹਿਰਾਵਾ ਕੁੜੀਆਂ ਵਾਲਾ ਜ਼ਰੂਰ ਪਾਉਣੀ ਆ, ਪਰ ਮੈਂ ਜਦੋਂ 100 ਬੰਦਿਆਂ ਹਜ਼ਾਰਾਂ ਬੰਦਿਆਂ ਦੇ ਵਿੱਚ ਖੜ੍ਹਦੀ ਹਾਂ, ਮੈਂ ਆਪਣੇ ਆਪ ਦੀ ਗਿਣਤੀ ਹੁਣ ਬੰਦਿਆਂ 'ਚ ਹੀ ਕਰਨ ਲੱਗ।
ਹਾਂ, ਜਦੋਂ ਸਵਾਰੀਆਂ ਸੀਟਡ ਬੁੱਕ ਫੁੱਲ ਹੋ ਜਾਂਦੀਆਂ, ਫਿਰ ਉਹ ਡਰਾਈਵਰ ਆਪਦੇ ਨਾਲ ਵੀ ਬਿਠਾ ਲੈਂਦੇ ਆ। ਤੁਹਾਨੂੰ ਤਾਂ ਇੱਥੇ ਸਮੱਸਿਆ ਹੁੰਦੀ, ਸਵਾਰੀਆਂ ਸੀਮਤ ਹੀ ਲੈ ਕੇ ਜਾਣੀਆਂ ਪੈਂਦੀਆਂ ਹੋਣਗੀਆਂ।
ਨਹੀਂ ਜੀ, ਆਪਾਂ ਬਿਠਾ ਲੈਂਦੇ ਹਾਂ, ਕੋਈ ਗੱਲ ਹੀ ਨਹੀਂ। ਜਦੋਂ ਆਪਾਂ ਇੱਕ ਡਰਾਈਵਰ ਆ ਹਨਾ, ਤੇ ਆਪਣੇ ਕੰਮ ਦੇ ਵਿੱਚ ਆਪਾਂ ਨੂੰ ਕੋਈ ਹਿਚਕਿਚਾਹਟ।
ਹੂੰ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਦੋਸਤੋ, ਕਹਿੰਦੇ ਨੇ ਕਿ ਮਿਹਨਤਕਸ਼ ਲੋਕਾਂ ਦੇ ਲਈ ਕੋਈ ਵੀ ਕੰਮ ਔਖਾ ਨਹੀਂ। ਤੁਸੀਂ ਆਟੋ ਰਿਕਸ਼ਾ ਤੇ ਮਰਦ ਦੇਖੇ ਹੋਣਗੇ ਜਿਹੜੇ ਇਹ ਕੰਮ ਕਰਦੇ ਆ ਕਿ ਸਵਾਰੀਆਂ ਨੂੰ ਇੱਥੋਂ ਤੇ ਉਹਦੀ ਮੰਜ਼ਿਲ ਤੱਕ ਪਹੁੰਚਾਉਣ ਦਾ। ਪਰ ਅੱਜ ਸਾਡੇ ਨਾਲ ਜਿਹੜੀ ਗੱਲਬਾਤ ਕਰਨ ਲਈ ਮੌਜੂਦ ਆ, ਉਹ ਇੱਕ ਲੜਕੀ ਹੈ, ਭੈਣ ਸੁਮਨ। ਸੁਮਨ ਇੱਕ ਆਟੋ ਚਾਲਕ ਆ ਤੇ ਆਟੋ ਚਾਲਕ ਦੇ ਨਾਲ ਨਾਲ ਉਹ ਤੁਹਾਨੂੰ ਜਾਣਦੇ ਆ ਕਿ ਉਹਨਾਂ ਦੇ ਜ਼ਿੰਦਗੀ ਦਾ ਸਫ਼ਰ ਕਿਸ ਤਰੀਕੇ ਦਾ ਰਿਹਾ। ਭੈਣੇ, ਪਹਿਲਾਂ ਸਤਿ ਸ਼੍ਰੀ ਅਕਾਲ, ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ।
ਅੱਛਾ ਭੈਣੇ, ਮੈਂ ਜਦੋਂ ਤੁਹਾਨੂੰ ਵੇਖਿਆ ਕਿ ਤੁਸੀਂ ਇੱਕ ਆਟੋ ਚਾਲਕ ਹੋ, ਚਲਾ ਰਹੇ ਹੋ, ਇਹ ਕੰਮ ਤੁਹਾਨੂੰ ਲੱਗਿਆ ਨਹੀਂ ਕਿ ਯਾਰ ਡਿਫਰੈਂਟ ਜਿਹਾ ਇਹ ਮਰਦਾਂ ਵਾਲਾ ਕੰਮ ਜਿਹਾ?
ਨਹੀਂ ਲੱਗਿਆ ਸੀਗਾ, ਪਰ ਫਿਰ ਵੀ ਬੰਦੇ ਨੂੰ ਮੈਨੂੰ ਲੱਗਿਆ ਜਿੱਥੋਂ ਤੱਕ ਵੀ ਆਪਾਂ ਨੂੰ ਕਰਨਾ ਚਾਹੀਦਾ ਵੀ ਹਰ ਇੱਕ ਕੰਮ ਮਰਦ ਹੀ ਥੋੜ੍ਹੀ ਕਰ ਸਕਦਾ, ਇੱਕ ਔਰਤ ਨੂੰ ਵੀ ਜਜ਼ਬਾ ਦਿਖਾਉਣਾ ਚਾਹੀਦਾ।
ਤੇ ਇਹ ਤਾਂ ਜਿਹੜਾ ਇਹ ਕੰਮ ਹੀ ਇਹੋ ਜਿਹਾ, ਸਵਾਰੀਆਂ ਦੇ ਨਾਲ ਵਾਹ ਪੈਂਦਾ ਰਹਿੰਦਾ, ਬੋਲਚਾਲ ਵੀ ਹੋ ਜਾਂਦੀ ਹੈ, ਫਿਰ ਹੈਂਡਲ ਕਰ ਲੈਂਦੇ ਹੋ?
ਹਾਂਜੀ ਵੀਰੇ।
ਅੱਛਾ, ਕਿਵੇਂ ਕਰਨ ਦਾ ਭੈਣੇ, ਕਿਵੇਂ ਬਣਿਆ ਸਬੱਬ?
ਬਸ ਵੈਸੇ ਹੀ ਕਿਸਮਤ ਹੁੰਦੀ ਆ ਕੁੜੀਆਂ ਦੀ, ਜਿਵੇਂ ਕਿ ਮਤਲਬ ਘਰੇ ਆਪਣਾ ਥੋੜ੍ਹਾ ਆਪਾਂ ਗਰੀਬ ਘਰੋਂ ਆ ਤੇ ਹਸਬੈਂਡ ਹੈਗੇ ਆ ਮਤਲਬ ਜੋ ਦਿਹਾੜੀ ਮਜ਼ਦੂਰੀ ਕਰਦੇ ਆ, ਜਿਸ ਕਰਕੇ ਬਸ ਫਿਰ ਖੁਦ ਵੀ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ, ਮਤਲਬ ਵੀ ਘਰ ਦੇ ਖਰਚੇ ਚਲਾਉਣ ਵਾਸਤੇ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਸੀ। ਇਹਦੇ 'ਚ ਤੁਹਾਡੇ ਹਸਬੈਂਡ ਨੇ ਨਹੀਂ ਕਿਹਾ ਵੀ ਇਹ ਤਾਂ ਤੁਹਾਡੇ ਕੰਮ ਕਰਨ ਵਾਲਾ ਹੀ ਹੈ ਨਹੀਂ, ਲੋਕਾਂ ਦੇ ਵਿੱਚ ਵਿਚਰਨਾ ਪੈਣਾ, ਤੜਕੇ ਜਾ ਕੇ ਰਾਤ ਨੂੰ ਲੇਟ ਆਉਣਾ ਪੈਣਾ?
ਨਹੀਂ, ਹਸਬੈਂਡ ਨੇ ਵੀ ਕਿਹਾ ਸੀ, ਬਾਕੀ ਲੋਕਾਂ ਨੇ, ਪਬਲਿਕ ਨੇ ਵੀ ਬਹੁਤ ਕਿਹਾ ਸੀਗਾ।
ਅੱਛਾ ਜੀ।
ਪਰ ਆਪਦੇ ਕੰਮ ਨਾਲੋਂ ਤਾਂ ਜ਼ਿਆਦਾ ਜ਼ਰੂਰੀ ਹੈ ਨਹੀਂ ਨਾ ਆਪਾਂ ਲੋਕਾਂ ਦੀ ਸੁਣੀਏ।
ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪਈਆਂ ਕੰਮ ਨੂੰ ਲੈ ਕੇ?
ਬਹੁਤ ਕੁਝ ਸੁਣਨਾ ਪਿਆ ਵੀ ਹੁਣ ਤੂੰ ਦਿਨੇ ਜਾਏਂਗੀ ਘਰੋਂ, ਰਾਤਾਂ ਨੂੰ ਆਏਂਗੀ, ਪਤਾ ਨਹੀਂ ਕਿਹੋ ਜਿਹਾ ਕੰਮ ਹੋਊਗਾ, ਕੀ ਹੋਊਗਾ, ਬਹੁਤ ਕੁਝ ਸੁਣਨ ਨੂੰ ਮਿਲਦਾ ਸੀ।
ਚੰਗੇ ਮਾੜੇ ਲੋਕਾਂ ਨਾਲ ਵਾਹ ਪੈਣਾ ਗਾ, ਪਤਾ ਨਹੀਂ ਹਨਾ।
ਬਹੁਤ ਪੈਂਦਾ ਜੀ। ਹਾਂਜੀ, ਬਹੁਤ ਪੈਂਦਾ ਜੀ।
ਕੌੜਾ ਤੇਲ ਪਾਉਣਾ ਪਿਆ ਇਹ ਗੱਲਾਂ ਤੋਂ ਲੈ ਕੇ?
ਬਿਲਕੁਲ ਜੀ, ਬਹੁਤ ਜ਼ਿਆਦਾ ਪਾਉਣਾ ਪਿਆ, ਥੋੜ੍ਹਾ ਨਹੀਂ।
ਅੱਛਾ, ਮਨ 'ਚ ਨਹੀਂ ਕਦੇ ਆਇਆ ਵੀ ਜਦੋਂ ਸ਼ੁਰੂ ਕੀਤਾ ਕੰਮ ਕੀ ਸੋਚ ਕੇ ਕੀਤਾ, ਕਿਉਂ ਇਹੀ ਕਿਉਂ ਆਇਆ? ਨਹੀਂ, ਆਮ ਘਰ ਦੀ ਗ੍ਰਹਿਣੀ ਇਹ ਸੋਚਦੀ ਹੈ ਕਿ ਕੋਈ ਆਪਾਂ ਰੋਟੀ ਵਾਲਾ ਚਲਾ ਲਈਏ, ਢਾਬੇ ਵਾਲਾ ਕੰਮ ਕਰ ਲਈਏ ਜਾਂ ਘਰੇ ਕੋਈ ਕੰਮ ਕਰਨ ਵਾਲਾ ਇਹੋ ਜਿਹਾ ਕੰਮ ਕਰੀਏ ਜਿਹੜਾ ਵੀ ਜਿਹਦੇ 'ਚ ਸਿਕਿਉਰ ਜਿਹਾ ਲੱਗੇ ਇੱਕ ਔਰਤ ਨੂੰ, ਪਰ ਇਹ ਤਾਂ ਉਂਝ ਹੀ ਲੱਗਦਾ ਵੀ ਇਨਸਿਕਿਉਰ ਜਿਹਾ ਫੀਲ ਹੁੰਦਾ ਇੱਕ ਜਦੋਂ ਕੰਮ ਕਰਦੇ ਆ ਆਟੋ ਦਾ। ਇੱਦਾਂ ਮਨ 'ਚ ਇਹੀ ਕਿਉਂ ਸੋਚਿਆ ਤੁਸੀਂ?
ਇਹ ਤਾਂ ਜੀ ਆਪਣੀ ਥਿੰਕਿੰਗ ਆ ਵੀ ਆਪਾਂ ਘਰੇਲੂ ਕੰਮ ਕਰੀਏ ਜਾਂ ਕੁਛ ਵੀ ਕਰੀਏ। ਹੁਣ ਆਪਾਂ ਕਿਸੇ ਦੇ ਅਗਰ ਘਰੇਲੂ ਕੰਮ ਕਰਦੇ ਹਾਂ ਤਾਂ ਆਪਾਂ ਉਹਨਾਂ ਦੇ ਗੁਲਾਮ ਹੋ ਕੇ ਰਹਿ ਜਾਂਦੇ ਹਾਂ। ਉਹਨਾਂ ਦੀ ਗੁਲਾਮੀ ਕਰਨ ਨਾਲੋਂ ਬਿਹਤਰ ਮੈਨੂੰ ਇਹ ਲੱਗਿਆ।
ਵੀ ਕਿਸੇ ਦੇ ਵੱਡੇ ਨੌਕਰ ਬਣਨ ਦੀ ਬਜਾਏ ਆਪਦੇ ਛੋਟੇ ਮਾਲਕ ਬਣ ਜਾਈਏ।
ਬਿਲਕੁਲ ਜੀ, ਬਿਲਕੁਲ।
ਜੀ, ਇਹ ਤੁਹਾਡਾ ਆਪਣਾ ਗਾ?
ਹਾਂਜੀ, ਬਿਲਕੁਲ।
ਠੀਕ ਹੈ। ਅੱਛਾ ਭੈਣੇ, ਜਦੋਂ ਇਹ ਲਿਆ ਤੁਸੀਂ, ਕਿ ਲੈਣ ਬਾਰੇ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ, ਕਿਉਂਕਿ ਇੱਕ ਗਰੀਬ ਪਰਿਵਾਰ ਨੂੰ ਤਾਂ ਆਟੋ ਲੈਣਾ ਹੀ ਬੜਾ ਮੁਸ਼ਕਲ ਹੁੰਦਾ ਹੈਗਾ, ਫਿਰ ਇਹ ਲੈਣ ਦਾ ਕਿਵੇਂ ਸਬੱਬ ਬਣਿਆ?
ਲੈਣ ਦਾ ਜੀ ਕਿਸ਼ਤਾਂ ਤੇ ਚੱਲੀ ਜਾਂਦਾ ਵਿਚਾਰਾ, ਹਜੇ ਤੱਕ ਤਾਂ ਆਪਦਾ ਹੋਇਆ ਹੀ ਨਹੀਂਗਾ।
ਅੱਛਾ, ਹਜੇ ਕਿਸ਼ਤਾਂ ਭਰ ਰਹੇ ਹੋ?
ਹਾਂਜੀ।
ਕਿਸ਼ਤ ਵਧੀਆ ਨਿਕਲ ਜਾਂਦੀ ਹੈ?
ਬਸ ਕੱਢੀ ਜਾਂਦੇ ਹਾਂ ਜੀ, ਕੋਸ਼ਿਸ਼ ਕਰਦੇ ਹਾਂ।
ਠੀਕ ਹੈ। ਘਰ ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਕੋਸ਼ਿਸ਼ ਕਰ ਮੇਰੇ ਤਿੰਨ ਬੱਚੇ ਆ, ਹਸਬੈਂਡ ਹੈ, ਸੱਸ ਹੈ।
ਜੀ। ਠੀਕ ਹੈ।
ਹਾਂਜੀ।
ਅੱਛਾ ਭੈਣੇ, ਮਤਲਬ 4-5 ਜਣਿਆਂ ਦਾ ਤੁਹਾਡਾ ਪਰਿਵਾਰ ਹੈ, ਕਿ ਇਹ ਆਟੋ ਦੇ ਨਾਲ ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਜਿਹਦੇ ਨਾਲ ਘਰ ਦਾ ਖਰਚਾ ਰੁੜਦਾ?
ਬਸ 300-400 ਰੁਪਇਆ ਬਣਾ ਲੈਂਦੇ ਹਾਂ ਜੀ ਦਿਨ ਦਾ।
300-400 ਨਾਲ ਸਰਕਲ ਹੋ ਜਾਂਦਾ। ਅੱਜ ਦੇ ਕੱਲ੍ਹ ਤਾਂ ਪੜ੍ਹਾਈਆਂ ਹੀ ਬਹੁਤ ਔਖੀਆਂ ਹੋਈਆਂ ਪਈਆਂ, ਫਿਰ ਰਾਸ਼ਨ ਪਾਣੀ ਵੀ ਮਹਿੰਗਾਈ ਵਧੀ ਤੁਰੀ ਹੁੰਦੀ ਹੈ।
ਕਰਨਾ ਪੈਂਦਾ ਜੀ, ਕਰਨਾ ਪੈਂਦਾ, ਕੋਸ਼ਿਸ਼ ਕਰਦੇ ਹਾਂ। ਸਰਕਲ ਤਾਂ ਚਲਾਉਣਾ ਹੀ ਪੈਂਦਾ ਹੁਣ ਘਰ ਦਾ।
ਬਿਲਕੁਲ। ਫਿਰ ਕਈ ਵਾਰ ਐ ਹੁੰਦਾ ਨਾ, ਇੱਕ ਸੁਪਨਾ ਕੀ ਸੀ ਚਾਅ, ਕਿਉਂਕਿ ਅਕਸਰ ਸੁਣਨ ਨੂੰ ਇਹ ਮਿਲਦਾ ਕਿ ਗਰੀਬ ਆਪਦੇ ਚਾਅ ਦੱਬ ਕੇ ਆਪਦੇ ਪਰਿਵਾਰ ਪਾਲਦਾ, ਕੋਈ ਚਾਅ ਹੋਰ ਸੀਗਾ ਮਨ 'ਚ?
ਹਾਂਜੀ।
ਚਾਅ ਤਾਂ ਬਹੁਤ ਹੈ ਜੀ, ਹੁਣ ਵੀ ਹੈਗੇ ਆ, ਪਰ ਉਹਨਾਂ ਚਾਵਾਂ ਨੂੰ ਹੀ ਪੂਰੇ ਕਰਨ ਵਾਸਤੇ ਇੱਥੋਂ ਤੱਕ ਆਏ ਆ ਜੀ।
ਕਿੱਦਾਂ ਦੇ? ਕੀ ਸੋਚਿਆ ਕੀ ਹੈ ਬੱਚਿਆਂ ਨੂੰ ਬਣਾਉਣ ਦਾ, ਕੀ ਸੋਚਿਆ?
ਸਰ ਬਸ ਬੱਚਿਆਂ ਨੂੰ ਇਹੀ ਸੋਚਿਆ ਵੀ ਆਪਾਂ ਪੜ੍ਹਾ ਲਿਖਾ ਕੇ ਬਾਹਰ ਭੇਜਾਂਗੇ, ਜਾਂ ਤਾਂ ਫਿਰ ਆਪਦੇ ਬੱਚਿਆਂ ਨੂੰ ਇੱਥੇ ਕੋਈ ਵਧੀਆ ਉਹ ਦੇਖ ਕੇ।
ਚੰਗਾ ਕੰਮ ਕਾਰ ਤੁਰ ਲੈਣ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿਹੜੀ ਕਲਾਸ ਚ ਪੜ੍ਹੀ ਜਾਂਦੇ ਬੱਚੇ?
ਬੜਾ ਕਾਕਾ ਮੇਰਾ ਪਲੱਸ 1 'ਚ, ਛੋਟਾ 10th 'ਚ ਹੈ, ਗੁੜੀਆ 5th class 'ਚ ਹੈ ਜੀ।
ਅੱਛਾ ਜੀ। ਭੈਣੇ, ਜਦੋਂ ਜਾਂਦੇ ਹੋ, ਸਵਾਰੀ ਆਉਂਦੀ ਆ, ਕਦੇ ਐ ਨਹੀਂ ਰੌਲਾ ਪੈਂਦਾ ਕਿ ਸਟੇਸ਼ਨ ਤੇ ਮੈਂ ਤਾਂ 20 ਲੈਣੇ, ਅਗਲਾ ਕਹਿੰਦਾ ਵੀ 20 ਕਾਹਦੇ, 10 ਹੀ ਲੈਣੇ ਆ, ਇਹ ਵੀ ਹੋ ਜਾਂਦਾ?
ਬਹੁਤ ਕੁਛ ਹੁੰਦਾ ਜੀ, ਅਗਲਾ ਹੀ ਸੋਚਦਾ ਸਾਨੂੰ ਮੰਜੀ ਵਿਛਾ ਕੇ ਘਰੇ ਛੱਡ ਆਵੇ।
ਅੱਛਾ,
ਇਕੱਲਾ ਇਹ ਨਹੀਂ ਕਹਿੰਦੇ, ਬਹੁਤ ਕੁਛ ਕਹਿੰਦੇ ਆ ਲੋਕ ਵੀ।
ਕਿੱਦਾਂ ਦਾ ਕੁਝ ਸੁਣਨ ਨੂੰ ਮਿਲਦਾ ਭੈਣੇ? ਮੈਂ ਚਾਹੁੰਦਾ ਕਿ ਇੱਕ ਨਾ ਤੁਹਾਡੀ ਲਾਈਫ ਦਿਖਾਉਣੀ ਚਾਹੁੰਦਾ। ਲੋਕਾਂ ਨੂੰ ਲੱਗਦਾ ਕਿ ਕੁੜੀ ਆਟੋ ਚਲਾਉਂਦੀ ਆ, ਵਧੀਆ ਟੌਰ ਨਾਲ ਜਿੰਦੀ ਆ, ਪਰ ਕਿਹੜੀਆਂ ਮੁਸ਼ਕਲਾਂ ਫੇਸ ਕਰਨੀਆਂ ਪੈਂਦੀਆਂ ਉਹ ਕਿਸੇ ਨੂੰ ਨਹੀਂ ਪਤਾ।
ਮੁਸ਼ਕਲਾਂ ਤਾਂ ਜੀ ਕਈ ਬਜ਼ੁਰਗ ਬੀਬੀਆਂ ਆਉਂਦੀਆਂ ਨੇ, ਕਹਿੰਦੀਆਂ ਜੀ, ਅਸੀਂ ਕਹਿ ਦਿੰਦੇ ਜੀ ਇੰਨੇ ਪੈਸੇ ਲੈਣੇ, 20 ਰੁਪਏ ਸਵਾਰੀ ਲੈਣੇ ਆ। ਉਹ ਕਹਿ ਦਿੰਦੇ 10 'ਚ ਤਾਂ ਤੁਸੀਂ ਜਾਪਦੇ ਫਿਰਦੇ ਹੋ, ਧੱਕੇ ਖਾਂਦੇ ਫਿਰਦੇ ਹੋ। ਬਹੁਤ ਕੁਝ ਸੁਣਨ ਨੂੰ ਮਿਲਦਾ ਗਾ ਜੀ, ਬਹੁਤ ਕੁਝ ਬੋਲ।
ਅੱਛਾ, ਇਦਾਂ ਦੇ ਸ਼ਬਦ ਬੋਲਦੇ ਆ ਵੀ ਧੱਕੇ ਖਾਂਦੇ ਫਿਰਦੇ ਹੋ।
ਹਾਂਜੀ ਬਿਲਕੁਲ, ਬਹੁਤ ਸੁਣਨ ਨੂੰ ਮਿਲਦਾ ਗਾ।
ਫਿਰ ਕਦੇ ਮਨ ਚ ਆਇਆ ਨਹੀਂ ਆਇਆ ਵੀ ਕੀ?
ਮਨ ਦੇ ਵਿੱਚ ਆਉਂਦਾ ਸੀ, ਪਹਿਲਾਂ ਆਉਂਦਾ ਸੀ, ਬਟ ਹੁਣ ਨਹੀਂ ਆਉਂਦਾ, ਔਰ ਜੀ ਆਦਤ ਹੀ ਪੈ ਗਈ।
ਹੁਣ ਲੱਗਦਾ ਵੀ ਕੋਈ ਗੱਲ ਨਹੀਂ, ਇਹਨਾਂ ਦਾ ਕੰਮ। ਦੂਜੇ ਪਾਸੇ ਇਹ ਵੀ ਕਹਿੰਦੇ ਆ ਕਿ ਜਿਹੜਾ ਗਾਹਕ ਆ ਉਹ ਰੱਬ ਦਾ ਰੂਪ ਹੁੰਦਾ, ਚੱਲ ਕਹਿ ਗਿਆ ਤੇ ਕਹਿ ਗਿਆ ਸਹੀ।
ਬੋਲ ਕੇ ਰਹਿ ਜਾਣਗੇ। ਹਾਂਜੀ।
ਕਈ ਚੰਗੇ ਵੀ ਮਿਲਦੇ ਆ, ਕਈ 10 ਮੰਗੇ ਤਾਂ ਅਗਲਾ ਕਹਿੰਦਾ ਭੈਣੇ ਖੁੱਲੇ ਹੈ ਨਹੀਂ, ਚੱਲ 20 ਰੱਖ ਲਾ।
ਹਾਂਜੀ, ਮਿਲ ਜਾਂਦੇ ਆ, ਹੋ ਜਾਂਦੇ ਆ ਜੀ, ਬਿਲਕੁਲ ਬਿਲਕੁਲ, ਬਹੁਤ ਵਾਰੀ ਹੋਇਆ ਜੀ।
ਇਦਾਂ ਵੀ ਮਿਲਦੇ, ਉਹ ਯਾਦ ਵੀ ਰਹਿੰਦੇ ਆ ਹਨਾ ਹਮੇਸ਼ਾ। ਕਦੇ ਹੋਇਆ ਇਦਾਂ? ਹਾਂ।
ਵਧੀਆ ਫੀਲ ਹੁੰਦਾ ਹੁੰਦਾ ਉਦੋਂ, ਅੱਛਾ ਲੱਗ।
ਚਲਾਉਂਦੇ ਤੁਸੀਂ ਲੋਕਲੀ ਚਲਾਉਂਦੇ ਹੋ?
ਹਾਂਜੀ, ਲੋਕਲ ਹੀ।
ਠੀਕ ਹੈ। ਤੇ ਇਹਨੂੰ ਲੈ ਕੇ ਕਦੇ ਕੋਈ ਹੋਰ ਸਮੱਸਿਆ ਆਈ ਹੈ, ਜਿਵੇਂ ਦੂਜਿਆਂ ਦਾ ਹੁੰਦਾ ਵੀ ਟਾਈਮ ਨੂੰ ਲੈ ਕੇ ਮੇਰਾ ਗੇੜਾ ਸੀ, ਮੇਰੀ ਸਵਾਰੀ ਸੀ, ਇਦਾਂ ਵੀ ਕਦੇ ਹੋਇਆ?
ਹਾਂਜੀ, ਬਹੁਤ ਵਾਰੀ ਹੁੰਦਾ, ਇੱਥੇ ਨੰਬਰ ਤੇ ਲੱਗਦੇ ਆਟੋ, ਬਹੁਤ ਵਾਰੀ ਹੋ ਜਾਂਦਾ ਵੀ।
ਅੱਛਾ, ਸਵਾਰੀ ਆ ਕੇ ਵੀ ਇੱਕ ਮੋਹ ਪ੍ਰੇਮ ਬਣ ਜਾਂਦਾ, ਉਹ ਉਹਦੇ 'ਚ ਹੀ ਆ ਕੇ ਬੈਠ ਜਾਂਦੇ ਵੀ ਚੱਲ ਭੈਣ ਨਾਲ ਹੀ ਚੱਲਾਂਗੇ, ਤੇ ਦੂਜਾ ਕਹਿੰਦਾ ਹੋਵੇ ਕਿ ਸਾਡਾ ਨੰਬਰ ਸਾਡਾ ਸੀ।
ਲਹਾ ਲੈਂਦੇ ਆ ਜੀ, ਗੱਡੀ ਚੋਂ ਹੀ ਲਾਹ ਲੈਂਦੇ ਆ ਜੀ ਸਵਾਰੀ, ਹੋ ਜਾਂਦਾ ਇਦਾਂ ਦਾ ਵੀ ਕਈ ਵਾਰ।
ਅੱਛਾ, ਫਿਰ ਇਦਾਂ ਐ ਨਹੀਂ ਲੱਗਿਆ ਕਿ ਇੱਕ ਕੁੜੀ ਹੋ ਕੇ ਨਾਲ ਇਦਾਂ ਕਰਨਾ ਮੁਸ਼ਕਲ ਜਿਹੀ ਨਹੀਂ ਲੱਗੀ?
ਲੱਗਦੀ ਸੀ ਸਰ ਪਹਿਲਾਂ ਪਹਿਲਾਂ, ਹੁਣ ਪਰ ਕੋਈ ਨਹੀਂ ਲੱਗਦਾ ਹੁਣ ਆਪਣੇ ਆਪ ਨੂੰ।
ਕਿੰਨਾ ਹੁਣ?
ਵੈਸੇ ਫਿਲਹਾਲ ਮੈਂ ਕੁੜੀ ਸਮਝਦੀ ਨਹੀਂ।
ਠੀਕ ਹੈ।
ਠੀਕ ਹੈ, ਪਹਿਰਾਵਾ ਕੁੜੀਆਂ ਵਾਲਾ ਜ਼ਰੂਰ ਪਾਉਣੀ ਆ, ਪਰ ਮੈਂ ਜਦੋਂ 100 ਬੰਦਿਆਂ, ਹਜ਼ਾਰਾਂ ਬੰਦਿਆਂ ਦੇ ਵਿੱਚ ਖੜਦੀ ਆ, ਮੈਂ ਆਪਣੇ ਆਪ ਦੀ ਗਿਣਤੀ ਹੁਣ ਬੰਦਿਆਂ 'ਚ ਹੀ ਕਰਨ ਲੱਗ ਗਈ।
ਹਾਂ, ਠੀਕ ਹੈ। ਸ਼ੁਰੂਆਤੀ ਦੌਰ ਤੇ ਜਦੋਂ ਕੰਮ ਸ਼ੁਰੂ ਕਰਦੇ ਆ, ਉਦੋਂ ਸਭ ਤੋਂ ਵੱਡੀ ਸਮੱਸਿਆ ਕਿਹੜੀ ਸੀ?
ਇਹੀ ਸੀ, ਇੱਕ ਲੇਡੀਜ਼ ਹੋ ਕੇ ਵੀ ਸਾਨੂੰ ਕਦੇ ਮੁੱਦਾ ਨਾ ਮਾਰਦੇ ਉੱਥੇ ਜੇ ਜਾ ਕੇ ਵੀ ਅਸੀਂ ਕੁੜੀ ਨਾਲ ਕਿਉਂ ਬੈਠੀਏ। ਜ਼ਿਆਦਾਤਰ ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਸੀਗੀ। ਉਹ ਕਹਿੰਦੇ ਸੀ ਵੀ ਅਸੀਂ ਕੁੜੀ ਨਾਲ ਨਹੀਂ ਜਾਣਾ।
ਠੀਕ ਹੈ।
ਨੰਬਰ ਵੀ ਮੇਰਾ ਉੱਥੇ ਹੀ ਰਹਿੰਦਾ ਸੀ, ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਨੰਬਰ ਆਉਂਦਾ ਸੀ, ਉਦੋਂ ਵੀ ਕਹਿ ਦਿੰਦੇ ਸੀ ਵੀ ਅਸੀਂ ਕੁੜੀ ਨਾਲ ਨਹੀਂ ਜਾਣਾ। ਉਦੋਂ ਬਹੁਤ ਮੁਸ਼ਕਿਲ, ਬਹੁਤ ਮਤਲਬ।
ਅੱਛਾ, ਮਤਲਬ ਵੀ ਐ ਹੁੰਦਾ ਸੀ ਵੀ ਕਿਤੇ ਸੈੱਟ ਹੀ ਨਾ ਦੇਵੇ ਹਨਾ, ਵੀ ਪਤਾ ਨਹੀਂ ਚਲਾਉਣਾ ਆਉਂਦਾ ਕਿ ਨਹੀਂ।
ਹਾਂਜੀ। ਹਾਂਜੀ।
ਪਹਿਲਾਂ ਚਲਾਉਣਾ ਸਿੱਖਿਆ ਸੀ?
ਹਾਂਜੀ।
ਕਿੰਨਾ ਟਾਈਮ ਲਾਇਆ?
ਇੱਕ ਦਿਨ ਹੀ ਲਾਇਆ ਸੀ ਜੀ।
ਇੱਕ ਦਿਨ ਚ ਸਿੱਖ ਗਏ? ਕਮਾਲ ਆ, ਇੱਕ ਦਿਨ ਚ ਕਿਵੇਂ ਸਿੱਖ ਗਏ?
ਬਸ ਇੱਕ ਦਿਨ ਚ ਸਿੱਖ ਗਏ ਜੀ।
ਠੀਕ ਹੈ।
ਕਿਉਂਕਿ ਮੈਂ ਪਹਿਲਾਂ ਸਕੂਟੀ ਵਗੈਰਾ ਚਲਾਉਂਦੀ ਰਹਿੰਦੀ ਸੀ।
ਠੀਕ ਹੈ।
ਇਸ ਕਰਕੇ।
ਝਾਕ ਖੁੱਲੀ ਸੀ, ਝੱਕ ਮਤਲਬ ਵੀ ਝਿਜਕੇ ਨਹੀਂ ਤੁਸੀਂ ਚਲਾਉਣ ਲੱਗਿਆ, ਇਹ ਪਤਾ ਹੀ ਸੀ ਰੇਸ਼ ਬ੍ਰੇਕ ਤਾਂ ਉਹੀ ਹੈ।
ਉਹੀ ਹੈ, ਬਿਲਕੁਲ ਜੀ।
ਹਾਂ, ਪਰ ਇਹਨੂੰ ਇਹ ਕਰਕੇ ਔਖਾ ਸੀ ਕਿ ਇਹਦੇ ਤਿੰਨ ਟਾਇਰ ਆ, ਕਹਿੰਦੇ ਇੱਕਦਮ ਕੱਟ ਵੱਜਿਆ ਤਾਂ ਪਲਟ ਵੀ ਸਕਦਾ।
ਪਲਟ ਵੀ ਸਕਦਾ ਹੈ, ਰਿਪਟ ਜਾਂਦਾ ਜੇ ਛੇਤੀ।
ਕਦੇ ਨੁਕਸਾਨ ਹੋਇਆ ਚੱਲਦਿਆਂ ਕਰਦਿਆਂ ਤੋਂ?
ਨਹੀਂ ਜੀ।
ਠੀਕ ਹੈ।
ਨਹੀਂ ਜੀ, ਕਦੇ ਵੀ ਨਹੀਂ ਹੋਇਆ ਰੱਬ ਦੀ ਦਇਆ ਨਾਲ ਅੱਜ ਤੱਕ ਐਸਾ ਕੁਛ ਹੋਇਆ ਹੀ ਨਹੀਂ ਗਾ।
ਚੰਗੀ ਗੱਲ ਆ ਭੈਣੇ, ਹੋਵੇ ਵੀ ਨਾ। ਹਾਂ, ਤੇ ਮਤਲਬ ਇੱਕ ਮੈਂ ਹੋਰ ਵੇਖਿਆ, ਜਿਵੇਂ ਵੱਡੇ ਸ਼ਹਿਰਾਂ 'ਚ ਆਟੋ ਜੋ ਚੱਲਦੇ ਆ, ਜਦੋਂ ਸਵਾਰੀਆਂ ਸੀਟਡ ਬੁੱਕ ਫੁੱਲ ਹੋ ਜਾਂਦੀਆਂ, ਫਿਰ ਉਹ ਡਰਾਈਵਰ ਆਪਦੇ ਨਾਲ ਵੀ ਬਿਠਾ ਲੈਂਦੇ ਆ।
ਬਸ।
ਤੁਹਾਨੂੰ ਤਾਂ ਇੱਥੇ ਸਮੱਸਿਆ ਹੁੰਦੀ, ਸਵਾਰੀਆਂ ਸੀਮਤ ਹੀ ਲੈ ਕੇ ਜਾਣੀਆਂ ਪੈਂਦੀਆਂ ਹੋਣਗੀਆਂ।
ਨਹੀਂ ਜੀ, ਆਪਾਂ ਬਿਠਾ ਲੈਂਦੇ ਹਾਂ, ਕੋਈ ਗੱਲ ਹੀ ਨਹੀਂ। ਜਦੋਂ ਆਪਾਂ ਇੱਕ ਡਰਾਈਵਰ ਆ ਹਨਾ, ਤੇ ਆਪਣੇ ਕੰਮ ਦੇ ਵਿੱਚ ਆਪਾਂ ਨੂੰ ਕੋਈ ਹਿਚਕਿਚਾਹਟ ਹੈ ਨਹੀਂ ਗੀ।
ਪਰਿਵਾਰ ਨੂੰ ਨਹੀਂ ਕਦੇ ਕੋਈ ਸਮੱਸਿਆ ਆਈ ਇਸ ਕੰਮ ਨੂੰ ਲੈ ਕੇ?
ਨਹੀਂ ਜੀ।
ਠੀਕ ਹੈ, ਹੁਣ ਸਪੋਰਟ ਹੈ ਸਾਰੀ ਵਧੀਆ?
ਜਦੋਂ ਹਾਂਜੀ, ਬਿਲਕੁਲ ਸਭ ਦੀ।
ਜ਼ਿਆਦਾਤਰ ਔਰਤਾਂ ਨੂੰ ਹੁੰਦੀ ਹੈ, ਜਿਵੇਂ ਤੁਹਾਡੀ ਸੱਸ ਤੁਹਾਡੇ ਨਾਲ ਹੈ, ਸੱਸ ਨੇ ਨਹੀਂ ਕਿਹਾ ਕਿ ਤੂੰ ਕਿਹੜਾ ਕੰਮ ਕਰੇਂਗੀ ਹੁਣ, ਆ ਕਿਵੇਂ ਕਰੇਂਗੀ?
ਨਹੀਂ, ਸਟਾਰਟਿੰਗ 'ਚ ਕਿਹਾ ਸੀ, ਬਟ ਹੁਣ ਉਹਨਾਂ ਨੂੰ ਪਤਾ ਹੈ ਵੀ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਵੀ ਜੇ ਅਗਰ ਮੈਂ ਗਲਤ ਰਸਤੇ 'ਤੇ ਜਾਵਾਂਗੀ ਤਾਂ ਤੁਹਾਨੂੰ ਪ੍ਰੋਬਲਮ ਆਉਣੀ ਚਾਹੀਦੀ ਹੈ।
ਕਿਵੇਂ ਸਮਝਾਇਆ ਉਹਨਾਂ ਨੂੰ?
24 ਘੰਟੇ ਪਬਲਿਕ ਦੇ ਵਿਚਾਲੇ ਰਹਿਣਾ, ਪਬਲਿਕ ਨੂੰ ਉਹ ਕਰਨਾ, ਪਬਲਿਕ ਮੈਨੂੰ ਖੁਦ ਹੀ ਸਪੋਰਟ ਕਰਦੀ ਹੈ ਇਸ ਟਾਈਮ, ਤਾਂ ਕਰਕੇ ਮੈਨੂੰ ਕੋਈ ਸਮੱਸਿਆ ਹੈ ਨਹੀਂ ਹੁਣ।
ਹੂੰ ਹੂੰ ਹੁਣ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਰਹਿੰਦੀ?
ਨਹੀਂ ਜੀ, ਕੋਈ ਸਮੱਸਿਆ ਨਹੀਂ।
ਠੀਕ ਹੈ। ਭੀੜੇ ਬਾਜ਼ਾਰਾਂ ਦਾ ਵੀ ਹੁਣ ਤਾਂ ਹਿਸਾਬ ਆ ਗਿਆ ਕਿ ਕਿੰਨੀ ਕੁ ਜਗ੍ਹਾ ਦੇਖ ਕੇ ਕੱਢ ਲੂੰਗੀ ਹੁਣ ਮੈਂ ਨਾ।
ਹਾਂਜੀ, ਬਿਲਕੁਲ ਬਿਲਕੁਲ।
ਸਵਾਰੀਆਂ ਨੂੰ ਡਰਾਇਆ ਕਦੇ ਕੱਟ ਕੁੱਟ ਮਾਰ ਕੇ?
ਨਹੀਂ ਜੀ, ਮਾਰਦੇ ਹੀ ਨਹੀਂ ਕੱਟ ਜਦੋਂ ਸਵਾਰੀਆਂ ਬੈਠੀਆਂ ਹੁੰਦੀਆਂ ਜੀ।
ਕਈ ਵਾਰੀ ਧੱਕੇ ਨਾਲ ਵੱਜ ਜਾਂਦੇ ਆ।
ਵੱਜ ਜਾਂਦੇ, ਸਵਾਰੀਆਂ ਡਰਦੀਆਂ ਨਹੀਂ ਹੁਣ, ਉਹਨਾਂ ਨੂੰ ਪਤਾ ਵੀ ਇਹਨੂੰ ਕਾਫੀ ਟਾਈਮ ਹੋ ਗਿਆ ਚਲਾਉਂਦੇ ਨੂੰ।
ਹਾਂ, ਹੁਣ ਅਸਲ 'ਚ ਦੇਖਦੇ ਰਹਿੰਦੇ ਹੋ, ਨਜ਼ਰ 'ਚ ਆ ਵੀ ਇਹ ਸੁਮਨ ਵਧੀਆ ਚਲਾਉਂਦੀ ਆ ਤੇ ਠੀਕ ਹੈ।
ਹਾਂਜੀ।
ਹਾਂ, ਅੱਛਾ ਭੈਣੇ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਕੰਮ ਦਾ ਟਾਈਮ ਸੀ। ਜਾਂਦੇ ਜਾਂਦੇ ਮੈਂ ਕਹਾਂਗਾ ਸਾਡੀਆਂ ਉਹਨਾਂ ਔਰਤਾਂ, ਉਹਨਾਂ ਭੈਣਾਂ ਵਾਸਤੇ ਕੀ ਮੈਸੇਜ ਦਿਓਗੇ ਜਿਹੜੀਆਂ ਹਜੇ ਵੀ ਚਾਹੁੰਦੀਆਂ ਕਿ ਅਸੀਂ ਕੰਮ ਕਰੀਏ ਪਰ ਕੀ ਕਰੀਏ?
ਉਹ ਤਾਂ ਜੀ ਆਪਣੀ ਥਿੰਕਿੰਗ ਆ ਉਹਨਾਂ ਦੀ ਹਨਾ, ਬਟ ਉਹਨਾਂ ਨੂੰ ਸੋਚਣਾ ਚਾਹੀਦਾ, ਨਿਕਲਣਾ ਚਾਹੀਦਾ ਇਸ ਦਲਦਲ ਦੇ ਵਿੱਚੋਂ ਵੀ ਅਸੀਂ ਕੁਛ ਨਹੀਂ ਕਰ ਸਕਦੀਆਂ।
ਹੂੰ ਹੂੰ ਹੂੰ
ਜਦੋਂ ਕਿ ਆਪਾਂ ਇੱਕ ਧਰਤੀ ਨੂੰ ਚਲਾ ਸਕਦੇ ਹਾਂ, ਇਨਸਾਨੀਅਤ ਨੂੰ ਚਲਾ ਸਕਦੇ ਹਾਂ, ਦੁਨੀਆ ਚਲਾ ਸਕਦੇ ਹਾਂ, ਠੀਕ ਹੈ, ਤੇ ਫਿਰ ਉਹਨਾਂ ਵਾਸਤੇ ਇਹ ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਨਾ।
ਹੂੰ ਕੁਝ ਵੀ ਕਰ ਸਕਦੇ ਆ।
ਕਿਸੇ ਦੀ ਗੁਲਾਮੀ ਨਾਲੋਂ ਨਿਕਲ ਕੇ ਆਪਦਾ ਕਰੋ। ਕਿਉਂ ਕਿਸੇ ਦੇ ਝਾੜੂ ਪੋਚੇ ਕਰੋ, ਕਿਉਂ ਕਿਸੇ ਥੱਲੇ ਲੱਗ ਕੇ ਕੰਮ ਕਰੋ, ਜਦੋਂ ਕਿ ਅਗਲਾ ਆਪਦਾ ਹੀ ਬਣਾ ਕੇ ਰੱਖ ਲੈਂਦਾ ਸਾਨੂੰ।
ਹੂੰ ਬਿਲਕੁਲ।
ਆ ਬਿਜ਼ਨਸ ਆਪਾਂ ਨੂੰ ਆਪਦਾ ਬਣਾ ਕੇ ਨਹੀਂ ਰੱਖਦਾ ਗਾ।
ਹੂੰ ਇੱਕ ਨਾ ਹੋਰ ਭੈਣੇ ਮੇਰੇ ਗੱਲ ਯਾਦ ਆਈ ਜਾਂਦੀ, ਤੁਸੀਂ ਜਿਵੇਂ ਇੱਕ ਸ਼ਬਦ ਵਰਤੇ ਵੀ ਆਪਣਾ ਬਣਾ ਕੇ ਰੱਖ ਲੈਂਦਾ, ਜਿਵੇਂ ਤੁਸੀਂ ਹਨੇਰੇ ਕੁ ਵੇਲੇ ਹੋ ਜਾਂਦੇ ਹੋ, ਕਦੇ ਮਾੜੇ ਅਨਸਰ ਵੀ ਮਿਲਿਆ ਜਿਹੜੇ ਮਿਸਬਿਹੇਵ ਕਰਦੇ ਹੋਣ ਜਾਂ ਇਦਾਂ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਦੇ ਕਰਨਾ ਪਿਆ?
ਨਹੀਂ ਜੀ, ਕਿਉਂਕਿ ਓਵਰ ਟਾਈਮ ਆਪਾਂ ਘਰੋਂ ਮਤਲਬ ਗਿੱਦੜਬਾਹਾ ਤੋਂ ਬਾਹਰ ਨਹੀਂ ਜਾਂਦੇ।
ਠੀਕ ਹੈ। ਠੀਕ ਹੈ।
ਗਿੱਦੜਬਾਹਾ ਦੀ ਪਬਲਿਕ ਮੈਨੂੰ ਬਹੁਤ ਸਪੋਰਟ ਕਰਦੀ ਆ।
ਹੂੰ
ਜ਼ਿਆਦਾਤਰ ਮੇਰੇ ਈ ਰਿਕਸ਼ਾ ਵਾਲੇ ਭੈਣ ਭਰਾ ਜੋ ਮੇਰੇ ਨਾਲ ਖੜ੍ਹਦੇ ਨੇ, ਮਤਲਬ ਉਹਨਾਂ ਨੂੰ ਪਤਾ ਹੁੰਦਾ ਮੈਂ ਇਸ ਟਾਈਮ ਕਿੱਥੇ ਚੱਲੀ ਆ, ਮੈਨੂੰ ਵਾਰ-ਵਾਰ ਫੋਨ ਕਰਕੇ ਪੁੱਛਦੇ ਰਹਿੰਦੇ ਆ ਵੀ ਭੈਣ ਤੂੰ ਕਿੱਥੇ ਆ।
ਹੂੰ ਠੀਕ ਹੈ, ਫੀਡਬੈਕ ਦੇ ਦਿੰਦੇ ਹੋ ਅੱਗੇ ਪਿੱਛੇ ਵੀ ਅਸੀਂ ਇੱਥੇ ਆ, ਇੱਥੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਨੂੰ ਇਹਨਾਂ ਦੀ ਬਹੁਤ ਸਪੋਰਟ ਆ ਮੇਰੇ ਈ ਰਿਕਸ਼ਾ ਵਾਲਿਆਂ ਦੀ, ਬਹੁਤ ਜ਼ਿਆਦਾ ਜੀ।
ਠੀਕ ਹੈ। ਹੂੰ ਜੀ, ਸ਼ੁਕਰੀਆ ਭੈਣੇ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਂਝਾ ਕੀਤਾ। ਸੋ ਇਹ ਗੱਲਬਾਤ ਕਰਨ ਦਾ ਮਕਸਦ ਇਹ ਸੀ ਕਿ ਮਿਹਨਤਕਸ਼ ਲੋਕਾਂ ਦੇ ਲਈ ਕੋਈ ਵੀ ਕੰਮ ਔਖਾ ਨਹੀਂ।
ਕੰਮ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੋਈ ਔਰਤ ਜਾਂ ਬੰਦੇ ਦਾ ਨਹੀਂ ਹੁੰਦਾ, ਕੰਮ ਤਾਂ ਸਿਰਫ ਕੰਮ ਹੁੰਦਾ। ਤੁਸੀਂ ਵੀ ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਜਿਹੜੇ ਕੰਮ ਨੂੰ ਮਰਜ਼ੀ ਹੱਥ ਪਾ ਲਓ, ਬਸ ਇੱਕ ਜਜ਼ਬਾ ਹੋਣਾ ਚਾਹੀਦਾ ਕਿ ਮੈਂ ਕਰਨਾ। ਸੋ ਇਦਾਂ ਦੀਆਂ ਸਟੋਰੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜੁੜੇ ਰਹੋ Safar Television ਨਾਲ। ਮੈਂ ਕੈਮਰਾਮੈਨ ਨਵੀ ਦੇ ਨਾਲ ਪਰਮਜੀਤ ਸਿੰਘ, ਗਿੱਦੜਬਾਹਾ।